ਜਦੋਂ ਜਾਂਦਾ ਉਹ ਇਹੀ ਸੁਪਨੇ ਲੈ ਕੇ ਜਾਂਦਾ ਕਿ ਮੈਂ ਆਪਣੇ ਪਰਿਵਾਰ ਨੂੰ, ਆਪਣੇ ਮਾਂ ਪਿਓ ਨੂੰ ਖੁਸ਼ੀਆਂ ਦੇਊਂਗਾ ਤੇ ਪਰਿਵਾਰ ਨੂੰ ਉੱਚਾ ਚੱਕੂੰਗਾ, ਹਨਾ।
ਹਾਂਜੀ ਹਾਂਜੀ।
ਇੱਕ ਆਮ ਨੌਜਵਾਨ ਜਿਵੇਂ ਸੁਪਨੇ ਲੈ ਕੇ ਜਾਂਦਾ, ਹਨਾ। ਸੋ ਇੱਕ ਮੇਰੀ ਵੇਖਣ ਸੁਣਨ ਵਾਲੇ, ਸਪੈਸ਼ਲੀ ਜਿਹੜੇ ਸਟੂਡੈਂਟ ਭਰਾ ਹੈ ਉਹਨਾਂ ਜਾਂ ਭੈਣਾਂ, ਉਹਨਾਂ ਨੂੰ ਬੇਨਤੀ ਹੈ ਕਿ ਕਦੇ ਵੀ ਅਜਿਹਾ ਸਟੈਪ ਚੱਕਣ ਤੋਂ ਪਹਿਲਾਂ ਤੁਸੀਂ ਆਪਣੇ ਪਿੱਛੇ ਬੈਠੇ ਪੰਜਾਬ 'ਚ ਮਾਂ ਪਿਓ ਬਾਰੇ ਜ਼ਰੂਰ ਸੋਚੋ, ਕਿਉਂਕਿ ਜਦੋਂ ਇੱਕ ਬੱਚਾ ਚਲਾ ਜਾਂਦਾ ਉਹਦੇ ਨਾਲ ਉਹਦਾ ਸਾਰਾ ਪਰਿਵਾਰ ਚਲਾ ਜਾਂਦਾ। ਮਾਂ ਪਿਓ ਨੂੰ ਇੱਕ ਬੱਚੇ ਦਾ ਦੁੱਖ ਭੁੱਲਣਾ ਬਹੁਤ ਔਖਾ ਹੈ। ਉਹ
ਮੈਂ ਤਾਂ ਇਹੀ ਕਹਿਣਾ ਜੀ, ਜਿਹੜੇ ਸਟੂਡੈਂਟ ਆ ਜੀ ਉੱਧਰ ਵੀ ਕੋਈ ਵੀ ਗੱਲ ਹੁੰਦੀ ਆ ਉਹਦੇ ਘਰਦਿਆਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਜੀ, ਕਿਉਂਕਿ ਮਰਨ ਤੋਂ ਬਾਅਦ ਹੀ ਕੋਈ ਹੱਥ ਵੱਸ ਨਹੀਂ ਰਹਿੰਦਾ ਜੀ, ਕਿਉਂਕਿ ਹਰੇਕ ਗੱਲ ਦੇ 100 ਹੱਲ ਹੁੰਦੇ ਆ ਜੀ।
ਬਿਲਕੁਲ ਬਿਲਕੁਲ। ਤੁਹਾਨੂੰ ਦੱਸ ਦਿੰਦਾ ਬਾਈ, ਉਹ ਘਰੇ ਆ ਜਾਂਦਾ, ਤੁਹਾਡੇ ਰੋਟੀ ਸਭ ਕੁਝ ਘਰੇ ਹੈਗਾ, ਮਾਲਕ ਦਾ ਦਿੱਤਾ, ਪਹਿਲਾਂ ਵੀ ਖਾਂਦਾ ਸੀ, ਏਡੀ ਕੋਈ ਵੱਡੀ ਗੱਲ ਵੀ ਨਹੀਂ ਸੀਗੀ।
ਹਾਂਜੀ ਹਾਂਜੀ
ਪਰ ਗੱਲ ਇਹ ਵੀ ਉਦੋਂ ਬੰਦਾ ਸੋਚਣਾ ਬੰਦ ਕਰ ਜਾਂਦਾ ਜਾਂ ਉਹਦੇ ਦਿਮਾਗ 'ਚ ਕੀ ਗੱਲਾਂ ਆਈਆਂ ਜਿਹੜਾ ਉਹਨੇ ਐਡਾ ਵੱਡਾ ਸਟੈਪ ਲੈ ਲਿਆ, ਹਨਾ।
ਹਾਂਜੀ
ਮੈਂ ਇੰਟਰਵਿਊ ਹੋਰ ਵੀ ਦੇਖ ਰਿਹਾ ਸੀ, ਉਹਦੇ ਦੋਸਤ ਕਹਿ ਰਹੇ ਸੀਗੇ ਕਿ ਅਸੀਂ ਕਿਹਾ ਸੀ ਅਸੀਂ ਤੇਰੀ ਟਿਕਟ ਕਰਾ ਦਿੰਦੇ ਹਾਂ, ਤੇ ਕਹਿੰਦਾ ਮੈਂ ਪੰਜਾਬ ਨਹੀਂ ਜਾਣਾ।
ਹਾਂਜੀ। ਤਾਇਆ ਜੀ ਨੇ ਕਿਹਾ ਸੀਗਾ ਜੀ।
ਅੱਛਾ।
ਤਾਇਆ ਜੀ ਕਹਿੰਦੇ ਵੀ ਜਿਸ ਤਰ੍ਹਾਂ ਇੱਧਰ ਨਹੀਂ ਮਨ ਜੀ ਕਰਦਾ, ਤੈਨੂੰ ਕੰਮ ਨਹੀਂ ਮਿਲ ਜਾਂਦੇ, ਤੂੰ ਇੱਧਰ ਤੈਨੂੰ ਤੰਗ ਕਰਦਾ ਕੋਈ, ਤੂੰ ਸਾਨੂੰ ਦੱਸ ਦੇ, ਅਸੀਂ ਤੇਰੀ ਟਿਕਟ ਕਰਾ ਦਿੰਦੇ ਹਾਂ, ਇੱਧਰ ਆ ਜਾ।
ਹੂੰ। ਅੱਛਾ।
ਤੇ ਕੁਝ ਕੁ ਮਨ ਖਿਆਲ ਚ ਉਹਦੇ ਇਹ ਵੀ ਸੀ ਕਿ ਵੀ ਜੇ ਉੱਧਰ ਗਿਆ ਪਿੰਡ ਵਾਲੇ ਕਹਿਣਗੇ ਵੀ ਹੁੰਦਾ ਹੀ ਹੈ ਜੀ।
ਵੀ ਆ ਗਿਆ, ਵਾਪਸ ਆ ਗਿਆ।
ਹਾਂਜੀ, ਵਾਪਸ ਆ ਗਿਆ, ਕੀ ਲੈ ਕੇ ਆਇਆ, ਕੀ ਕਮਾ ਕੇ ਆਇਆ।
ਹਾਂਜੀ।
ਹਾਂਜੀ।